ਹਾਂਜੀ ਦੋਸਤੋ, ਜੈ ਮਾਤਾ ਦੀ ਸਾਰਿਆਂ ਨੂੰ। ਪਿਛਲੇ ਬਲੌਗ 'ਚ ਤੁਸੀਂ ਦੇਖਿਆ ਸੀ ਮਾਤਾ ਚਿੰਤਪੁਰਨੀ ਦਰਬਾਰ ਤੇ ਪਾਏ ਹੋਏ ਆ, ਹੁਣ ਵੀ ਉੱਥੇ ਹੀ ਆ। ਤੇ ਇੱਥੋਂ ਅਸੀਂ ਜਾ ਰਹੇ ਹਾਂ ਮਾਤਾ ਬਗਲਾਮੁਖੀ ਦਰਬਾਰ ਤੇ। ਜਿਹੜੇ ਵੀ ਸੰਗਤ ਮਾਤਾ ਬਗਲਾਮੁਖੀ ਦਰਸ਼ਨ ਕਰਨਾ ਚਾਹੁੰਦੇ ਆ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਲੈ ਕੇ ਚੱਲਦੇ ਆ ਤੁਹਾਨੂੰ ਤੇ ਯਾਤਰਾ ਕਰਾਉਂਦੇ ਆ ਮਾਤਾ ਚਿੰਤਪੁਰਨੀ ਜੀ ਤੋਂ ਮਾਤਾ ਬਗਲਾਮੁਖੀ ਜੀ ਦੀ ਮੰਦਿਰ ਦੀ। ਤੇ ਇਸ ਟਾਈਮ ਆਪਾਂ ਮਾਤਾ ਚਿੰਤਪੁਰਨੀ ਜੀ ਆ ਪਾਰਕਿੰਗ ਦੇ ਵਿੱਚ ਖੜੇ ਆ, ਬਾਈਕ ਲਾਈ ਹੋਈ ਆ ਪਿੱਛੇ ਪਾਰਕਿੰਗ। ਤੇ ਉਸ ਤੋਂ ਬਾਅਦ ਲੈ ਕੇ ਚੱਲਦੇ ਤੁਹਾਨੂੰ ਮਾਤਾ ਬਗਲਾਮੁਖੀ ਜੀ ਦੇ ਸੋਹਣੇ ਸੋਹਣੇ ਮੰਦਿਰਾਂ ਵਾਲੀ ਸਾਈਡ ਨੂੰ। ਤੇ ਬਾਹਰ ਮੌਸਮ ਬਹੁਤ ਵਧੀਆ ਹੋਇਆ ਪਿਆ, ਠੰਡਾ ਆ, ਚੈੱਕ ਕਰਾਉਂਦੇ ਤੁਹਾਨੂੰ। ਚੈੱਕ ਕਰੋ ਜੀ, ਮੌਸਮ ਬੜਾ ਠੰਡਾ ਹੋਇਆ ਪਿਆ ਬਾਹਰ, ਉੱਪਰ ਕੁਛ ਇੱਦਾਂ ਦਿਖ ਰਿਹਾ ਵਿਊ। ਤੇ ਚਲੋ ਦੋਸਤੋ, ਚੱਲਦੇ ਆ ਜੀ ਦਰਸ਼ਨ ਕਰਨ ਮਾਤਾ ਬਗਲਾਮੁਖੀ ਜੀ ਦੇ। ਬਾਕੀ ਦੋਸਤੋ, ਕਹਿੰਦੇ ਮਾਤਾ ਚਿੰਤਪੁਰਨੀ ਸਭ ਤੋਂ ਛੋਟੇ ਮਾਤਾ ਸੀਗੇ। ਕਹਿੰਦੇ ਕੜਾਹੀ ਦਾ ਪ੍ਰਸ਼ਾਦ ਹੈ ਨਾ ਜਿਹੜਾ, ਉਹ ਕਿਸੇ ਹੋਰ ਮਾਤਾ ਦੇ ਨਹੀਂ ਜਾਂਦਾ, ਜਾਂ ਜਵਾਲਾ ਜੀ ਵੀ ਨਹੀਂ, ਮਾਤਾ ਬਗਲਾਮੁਖੀ ਦੇ ਵੀ ਨਹੀਂ। ਤੇ ਆਪਾਂ ਇੱਥੇ ਮੁਕਾ ਰਹੇ ਆ। ਤੇ ਬਾਕੀ ਜਿਹੜਾ ਸੁੱਕਾ ਪ੍ਰਸ਼ਾਦ ਆ ਉਹ ਆਪਾਂ ਲੈ ਕੇ ਜਾ ਰਹੇ। ਕਹਿੰਦੇ ਆ ਕੜਾਹੀ ਵਾਲਾ ਪ੍ਰਸ਼ਾਦ ਨਹੀਂ ਲਿਜਾ ਸਕਦੇ, ਉਹ ਮਨਾ ਹੈਗਾ। ਤੇ ਹਾਂਜੀ, ਸੰਗਤਾਂ ਦੀ ਵਾਪਸੀ ਹੋ ਰਹੀ ਆ ਜੀ। ਤੇ ਇੱਥੋਂ ਅੱਗੇ ਟਰਨ ਆਉਂਦਾ ਜੀ ਟੀ ਪੁਆਇੰਟ, ਤੇ ਉੱਥੋਂ ਆਪਾਂ ਜਾਣਾ ਜੀ ਲੈਫਟ ਸਾਈਡ। ਲੈਫਟ ਸਾਈਡ ਨੂੰ ਚੱਲ ਜਾਂਦਾ ਜੀ ਮਕਲੋੜਗੰਜ, ਧਰਮਸ਼ਾਲਾ, ਮਾਤਾ ਜਵਾਲਾ ਜੀ ਵੀ ਔਰ ਮਾਤਾ ਬਗਲਾਮੁਖੀ ਵਾਲੀ ਸਾਈਡ ਰਸਤਾ, ਉਸ ਸਾਈਡ ਆਪਾਂ ਚਲਾ ਜਾਣਾ ਜੀ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਸੋਹਣੇ ਸੋਹਣੇ ਪਹਾੜਾਂ ਦੇ ਨਜ਼ਾਰੇ। ਰਾਈਟ ਸਾਈਡ ਚਲਾ ਗਿਆ ਜੀ Hoshiarpur ਵਾਲੀ ਸਾਈਡ ਨੂੰ, ਪੰਜਾਬ ਨੂੰ ਰਸਤਾ, ਤੇ ਇੱਧਰ ਨੂੰ ਚਲਾ ਗਿਆ ਜੀ ਮਾਤਾ ਬਗਲਾਮੁਖੀ, ਮਾਤਾ ਜਵਾਲਾ ਜੀ ਦੇ ਧਰਮਸ਼ਾਲਾ ਵਾਲੀ ਸਾਈਡ ਰਸਤਾ। ਹਾਂਜੀ ਦੋਸਤੋ, ਆ ਚੁੱਕੇ ਆਪਾਂ ਅਗਲੀ ਸਾਈਡ ਨੂੰ। ਤੇ ਇੱਥੇ ਚੈੱਕ ਕਰ ਸਕਦੇ ਹੋ ਤੁਸੀਂ ਪਹਾੜ, ਪਥਰੀਲੇ ਪਹਾੜ ਆ ਜੀ, ਛੋਟੇ ਛੋਟੇ ਪੱਥਰ ਵਾਲੇ ਪਹਾੜ ਆ। ਜਦੋਂ ਬਾਰਿਸ਼ ਆਉਂਦੀ ਆ ਤੇ ਪਹਾੜਾਂ ਤੋਂ ਪੱਥਰ ਖੁਰ ਕੇ ਰੋਡ ਤੇ ਆ ਜਾਂਦੇ ਆ, ਇਹੋ ਜਿਹੇ ਹੈਗੇ ਪਹਾੜ ਇੱਧਰ। ਤੇ ਆਸ-ਪਾਸ ਦੇਖੋ ਸਾਰੀ ਗ੍ਰੀਨਰੀ ਗ੍ਰੀਨਰੀ, ਤੇ ਕਿੰਨਾ ਹੀ ਠੰਡਾ ਮਾਹੌਲ ਹੋਇਆ ਪਿਆ, ਬਹੁਤ ਹੀ ਸ਼ਾਨਦਾਰ ਮਾਹੌਲ ਹੋਇਆ ਪਿਆ ਆ। ਤੇ ਬਾਕੀ ਹੁਣ ਆਪਾਂ ਨਿਕਲ ਚੁੱਕੇ ਆ ਇੱਥੋਂ, ਤੇ ਸਾਨੂੰ ਲੱਗਣਾ ਆ 1 ਤੋਂ 1.5 ਘੰਟਾ ਲੱਗਣਾ ਮਾਤਾ ਬਗਲਾਮੁਖੀ ਜੀ ਦੇ ਜਾਣ ਨੂੰ। ਕਾਫੀ ਖੂਬਸੂਰਤ ਰਸਤੇ ਆ, ਕਾਫੀ ਖੂਬਸੂਰਤ ਨਜ਼ਾਰਾ ਰੋਡਾਂ ਦਾ, ਰਸਤਿਆਂ ਦਾ, ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਆਪਾਂ ਦਿਖਾ ਰਹੇ ਆ। ਦੋਸਤੋ ਦੇਖੋ, ਹੁਣੇ ਹੁਣੇ ਇੱਥੇ ਬਾਰਿਸ਼ ਪੈ ਕੇ ਹਟੀ, ਹਜੇ ਗਿੱਲਾ ਹੀ ਆ, ਤੇ ਅੱਧਾ ਕਿਲੋਮੀਟਰ ਪਿੱਛੇ ਜਮਾਂ ਹੀ ਸੁੱਕਾ ਸੀ ਰੋਡ। ਚੈੱਕ ਕਰੋ। ਨਹੀਂ ਦਰਿਆ ਆ, ਦੇਖੋ ਜੀ, ਚੈੱਕ ਕਰੋ ਜੀ। ਚੈੱਕ ਕਰੋ ਜੀ ਕਿੰਨਾ ਪਾਣੀ ਆਇਆ ਹੋਇਆ।
ਬਾਕੀ ਜੀ ਪੁਲ ਪਾਰ ਹੀ ਕਰਕੇ ਨਾਲ ਹੀ ਰਾਈਟ ਸਾਈਡ ਨੂੰ ਚੱਲ ਜਾਂਦਾ ਮਾਤਾ ਜਵਾਲਾ ਜੀ ਨੂੰ ਰਸਤਾ। ਤੇ ਅਸੀਂ ਪਹਿਲਾਂ ਜਾਵਾਂਗੇ ਮਾਤਾ ਬਗਲਾਮੁਖੀ ਜੀ, ਤੇ ਆਉਂਦੇ ਵੇਲੇ ਦੇਖਦੇ ਆ ਮਾਤਾ ਜਵਾਲਾ ਜੀ ਦੇ। ਜੇ ਤਾਂ ਦਰਸ਼ਨ ਹੋਏ, ਭਾਗਾਂ ਹੋਏ ਤਾਂ ਕਰਕੇ ਜਾਵਾਂਗੇ, ਨਹੀਂ ਤਾਂ ਫਿਰ ਅਗਲੀ ਵਾਰੀ ਦਰਸ਼ਨ ਕਰਾਂਗੇ। ਜਿੱਦਾਂ ਵੀ ਹੁੰਦੀ ਹੈ ਤੁਹਾਨੂੰ ਆਪਾਂ ਵੀਡੀਓ ਦੇ ਜ਼ਰੀਏ ਦੱਸਾਂਗੇ। ਔਰ ਉੱਪਰ ਬੋਰਡ ਤੇ ਨਿਸ਼ਾਨ ਬਣਾਤੇ ਹੋਏ ਆ, ਰਾਈਟ ਸਾਈਡ ਮਾਤਾ ਜਵਾਲਾਮੁਖੀ ਜੀ, ਸਾਹਮਣੇ ਕਾਂਗੜਾ ਧਰਮਸ਼ਾਲਾ। ਆਪਾਂ ਜਾਣਾ ਜੀ ਅਗਲੀ ਸਾਈਡ ਨੂੰ। ਅੱਗੇ ਪੈਂਦਾ ਜੀ ਚੌਂਕ। ਆਹ ਦੇਖੋ ਸੰਗਤਾਂ ਜਾ ਰਹੀਆਂ, ਛੋਟੇ ਹਾਥੀ ਤੇ ਇਸ ਗੱਡੀ ਗਈ ਆ। ਤੇ ਸਾਹਮਣੇ ਬਜਰੰਗ ਬਲੀ ਦੀ ਬਹੁਤ ਹੀ ਪਿਆਰੀ ਪ੍ਰਤਿਮਾ ਬਣਾਈ ਹੋਈ ਹੈ, ਮੂਰਤੀ। ਔਰ ਜੀ ਜ਼ਿਆਦਾ ਮਾਤਾ ਜਵਾਲਾ ਜੀ ਨੂੰ ਰਸਤਾ। ਤੇ ਹਾਂਜੀ ਦੋਸਤੋ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਜੀ ਮਾਤਾ ਬਗਲਾਮੁਖੀ ਜੀ ਦੇ ਪਵਿੱਤਰ ਧਾਮ। jai mata di. ਹਾਂਜੀ ਦੋਸਤੋ, ਚਲੋ ਮਾਤਾ ਰਾਣੀ ਦੇ ਇਤਿਹਾਸ ਬਾਰੇ ਗੱਲ ਕਰੀਏ। ਮਾਤਾ ਬਗਲਾਮੁਖੀ ਜੀ ਜੋ ਕਿ ਹਿੰਦੂ ਧਰਮ ਦੀ ਪ੍ਰਮੁੱਖ ਦੇਵੀ ਆ। ਕਿਹਾ ਜਾਂਦਾ ਹੈ ਕਿ ਮਾਤਾ ਰਾਣੀ ਦਾ ਦੂਸਰਾ ਨਾਮ ਪੀਤਾੰਬਰਾ ਦੇਵੀ ਵੀ ਹੈ। ਔਰ ਕਹਿੰਦੇ ਕਿ ਜਦੋਂ ਪਾਂਡਵ ਆਏ ਸੀਗੇ ਅਗਿਆਤਵਾਸ ਵੇਲੇ, ਭੋਲੇਨਾਥ ਦੀ ਭਗਤੀ ਕਰਨ ਇਸ ਸਥਾਨ 'ਤੇ ਆਏ ਸੀਗੇ ਅਗਿਆਤਵਾਸ ਵੇਲੇ। ਔਰ ਇੱਕ ਹੋਰ ਕਥਾ ਬਹੁਤ ਮਸ਼ਹੂਰ ਆ, ਕਹਿੰਦੇ ਕਿ ਜਦੋਂ ਧਰਤੀ 'ਤੇ ਬਹੁਤ ਹੀ ਭਿਆਨਕ ਤੂਫਾਨ ਆਇਆ ਸੀਗਾ, ਧਰਤੀ ਨੂੰ ਤਹਿਸ ਨਹਿਸ ਕਰ ਰਿਹਾ ਸੀ, ਤੇ ਸਾਰੇ ਦੇਵੀ ਦੇਵਤੇ ਭੋਲੇਨਾਥ ਜੀ ਕੋਲ ਮਦਦ ਲਈ ਗਏ ਤੇ ਭੋਲੇਨਾਥ ਜੀ ਨੇ ਕਿਹਾ ਕਿ ਹਰਿਦਰਾ ਨਦੀ 'ਤੇ ਜਾ ਕੇ ਤਪੱਸਿਆ ਕਰੋ, ਜਿੱਥੋਂ ਕਿ ਮਾਤਾ ਬਗਲਾਮੁਖੀ ਜੀ ਆਉਣਗੇ। ਤੇ ਇਸੇ ਤਰ੍ਹਾਂ ਵਿਸ਼ਨੂੰ ਭਗਵਾਨ ਜੀ ਨੇ ਹਰਿਦਰਾ ਨਦੀ ਦੇ ਕੋਲ ਕਾਫੀ ਟਾਈਮ ਤਪੱਸਿਆ ਕੀਤੀ ਤੇ ਹਰਿਦਰਾ ਨਦੀ ਚੋਂ, ਜੋ ਕਿ ਹਲਦੀ ਦੀ ਨਦੀ ਸੀ, ਉਸ ਚੋਂ ਫਿਰ ਮਾਤਾ ਬਗਲਾਮੁਖੀ ਜੀ ਪ੍ਰਗਟ ਹੋਏ ਤੇ ਤੂਫਾਨ ਨੂੰ ਸ਼ਾਂਤ ਕੀਤਾ। ਤੇ ਹਰਿਦਰਾ ਨਦੀ 'ਚੋਂ ਪ੍ਰਗਟ ਹੋਣ ਕਾਰਨ ਹੀ ਕਹਿੰਦੇ ਆ ਕਿ ਮਾਤਾ ਰਾਣੀ ਦਾ ਜੋ ਪਹਿਰਾਵਾ ਆ, ਜੋ ਪ੍ਰਸਾਦ ਚੜ੍ਹਦਾ, ਜੋ ਝੰਡੇ ਆ, ਉਹ ਪੀਲੇ ਰੰਗ ਦੇ ਚੜ੍ਹਾਏ ਜਾਂਦੇ ਆ, ਹਲਦੀ ਦੇ ਰੰਗ ਦੇ। ਤੇ ਇੱਕ ਕਥਾ ਹੋਰ ਵੀ ਬਹੁਤ ਮਸ਼ਹੂਰ ਆ, ਕਹਿੰਦੇ ਆ ਕਿ ਇੱਕ ਦਾਨਵ ਸੀਗਾ, ਰਾਖਸ਼ ਸੀਗਾ ਦਮਨ ਨਾਂ ਦਾ, ਜਿਸ ਨੂੰ ਵਰਦਾਨ ਸੀਗਾ ਕਿ ਉਹ ਜੋ ਕਹੂਗਾ ਉਹ ਸੱਚ ਹੋ ਜਾਊਗਾ। ਤੇ ਉਹ ਆਪਣੇ ਇਸੇ ਵਰਦਾਨ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨ ਕਰਦਾ ਸੀਗਾ, ਤੇ ਜਿਸ ਕਾਰਨ ਲੋਕਾਂ ਨੇ ਮਾਤਾ ਬਗਲਾਮੁਖੀ ਜੀ ਅੱਗੇ ਅਰਦਾਸ ਕੀਤੀ ਕਿ ਇਸ ਰਾਖਸ਼ ਦਾ ਕੁਛ ਕੀਤਾ ਜਾਵੇ, ਤੇ ਉਹ ਮਾਤਾ ਬਗਲਾਮੁਖੀ ਨੇ ਉਸ ਰਾਖਸ਼ ਦੀ ਜ਼ੁਬਾਨ, ਮਤਲਬ ਜੀਭ ਨੂੰ ਫੜ ਲਿਆ ਤੇ ਉਸ ਦਾ ਹੀ ਸਾਰਾ ਕੁਛ ਜੋ ਵੀ ਸ਼ਸਤਰ ਸੀਗੇ ਉਸ ਦੇ ਖਿਲਾਫ ਕਰ ਦਿੱਤੇ। ਤੇ ਹਾਂਜੀ ਦੋਸਤੋ, ਕਹਿੰਦੇ ਆ ਕਿ ਮਾਤਾ ਰਾਣੀ ਨੇ ਸ਼ਮਾ ਜਾਚਨਾ, ਰਾਖਸ਼ ਦੀ ਸ਼ਮਾ ਜਾਚਨਾ ਕਰਨ ਤੋਂ ਬਾਅਦ ਉਸ ਨੂੰ ਕਿਹਾ ਕਿ ਮੇਰੇ ਤੋਂ ਬਾਅਦ ਤੇਰੀ ਪੂਜਾ ਵੀ ਨਾਲ ਹੀ ਹੋਇਆ ਕਰੇਗੀ, ਤੇ ਫਿਰ ਉੱਚਾ ਦਰਜਾ ਦੇ ਕੇ ਮਾਤਾ ਰਾਣੀ ਨੇ ਉਸ ਨੂੰ ਨਿਹਾਲ ਕੀਤਾ। ਬਾਕੀ ਮਾਤਾ ਬਗਲਾਮੁਖੀ ਦੇ ਤਿੰਨ ਮੰਦਿਰ ਆਪਣੇ ਭਾਰਤ ਦੇ ਵਿੱਚ ਹੈਗੇ ਆ। ਇੱਕ ਪਹਿਲਾ ਹੈਗਾ ਜੀ ਮੱਧ ਪ੍ਰਦੇਸ਼ ਵਿੱਚ, ਤੇ ਦੂਸਰਾ ਹੈਗਾ ਆ ਆਪਣੇ ਕਾਂਗੜਾ ਹਿਮਾਚਲ ਦੇ ਵਿੱਚ, ਤੀਸਰਾ ਹੈਗਾ ਜੀ ਗੁਹਾਟੀ ਦੇ ਵਿੱਚ। ਕਾਫੀ ਮਸ਼ਹੂਰ ਮੰਦਿਰ ਆ ਮਾਤਾ ਰਾਣੀ ਦੇ। ਤੇ ਚਲੋ ਹੁਣ ਦਰਸ਼ਨ ਮੇਲੇ ਕਰਾਉਂਦੇ ਤੁਹਾਨੂੰ ਮਾਤਾ ਰਾਣੀ ਦੇ ਸੋਹਣੇ ਸੋਹਣੇ ਭਵਨਾਂ ਦੇ।
ਮਾਤਾ ਦਾ ਬੈੱਡ ਲਾਇਆ ਰਾਤ ਨੂੰ ਸਹੀ ਆਪਣਾ ਵਿਸ਼ਰਾਮ ਕਰਦੇ ਨੇ।
ਅੰਦਰ ਨੂੰ ਜਾਂਦਾ ਜੀ ਮਾਤਾ ਜੀ ਦਰਬਾਰ ਵਾਲੀ ਸਾਈਡ ਨੂੰ ਰਸਤਾ। ਬਿਲਕੁਲ ਮਾਤਾ ਜੀ ਦੇ ਭਵਨਾਂ ਦੇ ਬਾਹਰ ਹੀ ਲਾਈਨ ਸ਼ੁਰੂ ਹੋ ਗਈ ਆ, ਤੇ ਅੰਦਰ ਹੈ ਜੀ ਮਾਤਾ ਰਾਣੀ ਦਾ ਸੋਹਣਾ ਜਿਹਾ ਦਰਬਾਰ। ਇੱਧਰ ਹਵਨ ਜਗ ਹੋ ਰਿਹਾ ਜੀ। ਮੰਦਿਰ ਤੋਂ ਬਾਹਰ ਨਿਕਲਦੇ ਸਾਰ ਜੀ ਇੱਧਰ ਹੈਗੀ ਪਵਿੱਤਰ ਜੋਤ। ਤੇ ਦਰਸ਼ਨ ਬਹੁਤ ਵਧੀਆ ਕੀਤੇ ਮਾਤਾ ਰਾਣੀ ਜੀ ਦੇ, ਹੁਣੇ ਦਰਸ਼ਨ ਕਰਕੇ ਨਿਕਲੇ ਆ ਜੀ। ਬਹੁਤ ਹੀ ਖੂਬਸੂਰਤ ਦਰਬਾਰ। ਇੱਧਰ ਹੋ ਰਿਹਾ ਸਾਹਮਣੇ ਯੱਗ, ਪੂਜਾ ਪਾਠ ਹੋ ਰਿਹਾ ਜੀ। ਜੈ ਮਾਤਾ ਦੀ ਦੋਸਤੋ, ਬਹੁਤ ਸੋਹਣੇ ਦਰਸ਼ਨ ਹੋਏ ਮਾਤਾ ਰਾਣੀ ਦੇ, ਮਾਤਾ ਬਗਲਾਮੁਖੀ ਜੀ ਦੇ। ਤੇ ਸੰਗਤ ਵੀ ਇੰਨੀ ਜ਼ਿਆਦਾ ਨਹੀਂ ਸੀਗੀ, ਕਾਫੀ ਖੁੱਲ੍ਹੇ ਦਰਸ਼ਨ ਹੋਏ, ਮਤਲਬ 2-2 ਮਿੰਟ ਮਿਲ ਰਹੇ ਸਾਰਿਆਂ ਨੂੰ ਦਰਸ਼ਨ ਕਰਨ ਦੇ, ਇੰਨੇ ਵਧੀਆ ਦਰਸ਼ਨ ਹੋਏ। ਤੇ ਪਿੱਛੇ ਦਾ ਕੁਛ ਇੱਦਾਂ ਦਾ ਵਿਊ ਆ, ਪਿੱਛੇ ਹੋਟਲ ਆ। ਨਾਲ ਹੀ ਸ਼ੋਪ ਆ ਜੀ ਬਿਲਕੁਲ, ਤੇ ਕਾਫੀ ਵਧੀਆ ਵਧੀਆ ਸਮਾਨ ਰੱਖਿਆ ਜਾਂਦਾ ਸ਼ੋਕੇਸ ਦਾ, ਹਰ ਇੱਕ ਦੇਵੀ ਦੇਵਤੇ ਦੀ। ਜਿੱਦਾਂ ਕਾਫੀ ਖੂਬਸੂਰਤ ਛੋਟੀਆਂ ਛੋਟੀਆਂ ਮੂਰਤੀਆਂ ਬਣਾਈਆਂ ਹੋਈਆਂ ਪਲਾਸਟਿਕ ਦੀਆਂ, ਲੋਹੇ ਦੀਆਂ ਵੀ ਹੈਗੀਆਂ ਆ।
ਲੋ ਜੀ, ਕਰੋ ਦਰਸ਼ਨ ਮਾਤਾ ਰਾਣੀ ਦੇ ਭਵਨਾਂ ਦੇ।
ਕਿੱਥੇ ਗਏ ਉਹ ਬਾਕੀ?
ਤੇ ਚਲੋ ਦੋਸਤੋ, ਚੱਲਦੇ ਆ ਜੀ ਹੁਣ ਉਸ ਸਾਈਡ, ਜਿਸ ਸਾਈਡ ਮਾਤਾ ਰਾਣੀ ਔਰ ਉਸ ਰਾਖਸ਼ ਦੀ ਮੂਰਤੀ ਬਣਾਈ ਹੋਈ ਆ। ਤੇ ਸਾਹਮਣੇ ਦੇਖ ਸਕਦੇ ਹੋ ਜੀ ਤੁਸੀਂ, ਜੈ ਮਾਂ ਬਗਲਾਮੁਖੀ। ਔਰ ਇਸ ਸਾਈਡ ਆ ਜੀ ਉਹ ਦਮਨ ਰਾਖਸ਼ ਔਰ ਮਾਤਾ ਬਗਲਾਮੁਖੀ ਜੀ। ਦੇਖੋ ਜੀ, ਮਾਤਾ ਰਾਣੀ ਨੇ ਜੀਭ ਫੜੀ ਹੋਈ ਆ। ਔਰ ਇੱਧਰ ਨੀਚੇ ਸਾਈਡ ਆ ਗਿਆ ਜੀ ਪਾਰਕਿੰਗ ਆ। ਇਹ ਸਾਰੇ ਰੈਸਟੋਰੈਂਟ ਹੀ ਆ ਇੱਧਰ, ਕੈਫੇ ਵਗੈਰਾ। ਤੇ ਦੋਸਤੋ, ਪੀਲੀਆਂ ਚੁੰਨੀਆਂ, ਪੀਲਾ ਪਹਿਰਾਵਾ ਤੇ ਪੀਲੇ ਧਾਗੇ ਮਾਤਾ ਰਾਣੀ ਦੀ ਨਿਸ਼ਾਨੀ। ਤੇ ਕਾਫੀ ਸਾਰੀਆਂ ਸੰਗਤਾਂ ਲੈ ਕੇ ਜਾਂਦੀਆਂ ਜੀ ਭੈਰੋ ਬਾਬਾ ਜੀ। ਲਓ ਜੀ, ਕਰੋ ਆਪਣੇ ਬਲੌਗ ਵਿੱਚ ਲਾਸਟ ਵਾਰ ਮਾਤਾ ਰਾਣੀ ਦੇ ਦਰਸ਼ਨ। ਫੇਰ ਆਵਾਂਗੇ, ਫੇਰ ਕਰਾਵਾਂਗੇ ਬਹੁਤ ਜਲਦੀ ਤੁਹਾਨੂੰ ਦਰਸ਼ਨ ਮਾਤਾ ਦੇ ਸੋਹਣੇ ਸੋਹਣੇ ਭਵਨਾਂ ਦੇ। ਦੇਖੋ ਜੀ, ਪਿੱਛੇ ਪਹਾੜ ਕਿੰਨੇ ਵਧੀਆ ਲੱਗ ਰਹੇ ਆ ਔਰ ਗੱਭੇ ਦਰਬਾਰ। ਇਸ ਸਾਈਡ ਆ ਜੀ ਪਾਰਕਿੰਗ। ਨਿਕਲ ਚੁੱਕੇ ਆ ਮਾਤਾ ਰਾਣੀ ਦੇ ਦਰਬਾਰ ਦੇ ਦਰਸ਼ਨ ਕਰਕੇ। ਤੇ ਤੁਹਾਨੂੰ ਦੱਸ ਦਈਏ ਜੀ, ਇੱਥੇ ਹੋ ਚੁੱਕੀ ਚੋਰੀ ਆਪਣੇ ਹੈਲਮਟ ਦੀ। ਬਾਈਕ ਵਿੱਚ ਪਾਰਕਿੰਗ ਲਾਈ ਸੀਗੀ, ਸਾਰੇ ਹੈਲਮਟ ਉੱਦੇ ਪਏ ਸੀਗੇ ਬਾਈਕਾਂ ਦੇ ਉੱਪਰ। ਮੈਂ ਵੀ ਇੱਦਾਂ ਰੱਖ ਦਿੱਤਾ, ਪਰ ਆਪਣੇ ਹੈਲਮਟ ਦੀ ਹੋ ਗਈ ਚੋਰੀ। ਮਤਲਬ ਬਾਕੀ ਸਾਰਿਆਂ ਦਾ ਹੈਲਮਟ ਸੇਫ ਆ, ਪਰ ਮੇਰਾ ਨਹੀਂ ਸੀਗਾ ਉੱਥੇ ਹੈਲਮਟ। ਲਓ ਜੀ, ਚੋਰੀ ਵੀ ਹੁੰਦੀ ਆ ਮਾਤਾ ਰਾਣੀ ਦੇ ਦਰਬਾਰ ਦੇ ਬਾਹਰ। ਪਾਰਕਿੰਗ 'ਚ ਬਾਈਕ ਲੱਗੀ ਆ, ਜੋ ਵੀ ਸਿਕਿਉਰਿਟੀ ਵਾਲੇ ਸੀ ਉਹ ਵੀ ਉੱਥੇ ਖੜੇ ਸੀਗੇ, ਫਿਰ ਵੀ ਬਾਈਕ ਦੇ ਉੱਪਰੋਂ ਮਤਲਬ ਹੈਲਮਟ ਲਾਹ ਲਿਆ ਗਿਆ। ਬਾਕੀ ਕਿਸੇ ਦੀ ਚੋਰੀ ਨਹੀਂ, ਸਾਰੇ ਹੈਲਮਟ ਉੱਦੇ ਉੱਦੇ ਪਏ ਸੀਗੇ ਪਾਰਕਿੰਗ ਦੇ ਵਿੱਚ। ਔਖਾ ਜੀ ਔਖਾ। ਹੁਣ ਨਵਾਂ ਲੈਣਾ ਪੈਣਾ ਆ, ਨਹੀਂ ਤਾਂ ਚਲਾਨ ਹੋ ਜਾਣਾ 10-12 ਹਜ਼ਾਰ, 1200 ਦਾ। ਜੀ ਨਵਾਂ ਹੈਲਮਟ ਲੈ ਲਿਆ ਆ, ਪੁਰਾਣਾ ਦਾ ਚੋਰੀ ਹੋ ਗਿਆ ਸੀ ਤਾਂ ਬਗਲਾਮੁਖੀ। ਤੇ ਆਪਾਂ ਨੂੰ ਵਧੀਆ ਰੇਟ 'ਚ ਮਿਲ ਗਿਆ ਜੀ, 400 ਰੁਪਏ ਰੇਟ 'ਚ। ਵਧੀਆ ਵਾਲੇ ਵੀ ਸੀਗੇ, ਪਰ ਆਪਾਂ ਲਏ ਨਹੀਂ, ਕਿਉਂਕਿ ਘਰ ਵੀ ਪਿਆ ਹੋਇਆ। ਮੈਂ ਕਿਹਾ ਕੀ ਕਰਨਾ ਆ, ਫਿਲਹਾਲ ਕੰਮ ਚਲਾਉਣ ਵਾਸਤੇ ਆਪਾਂ ਲਿਆ ਹੋਇਆ। ਤੇ ਬਾਕੀ ਬਹੁਤ ਮਾੜਾ ਕੰਮ ਆ ਜੀ, ਦਰਬਾਰ ਤੇ ਵੀ ਹੁੰਦੀਆਂ ਨੇ ਚੋਰੀਆਂ। ਤੇ ਹੁਣ ਫਿਲਹਾਲ ਖਾਣ ਪੀਣ ਰੁਕਿਆ, ਕੁਛ ਛੋਲੇ ਸਮੋਸੇ ਮੰਗਾਏ ਆ, ਚਲੋ ਕੁਛ ਖਾ ਕੇ ਫਿਰ ਨਿਕਲਦੇ ਆ ਥੱਲੇ ਵਾਲੀ ਸਾਈਡ ਨੂੰ, ਘਰ ਵਾਲੀ ਸਾਈਡ ਨੂੰ। ਦੇਖੋ ਜੀ, ਅੱਧਾ ਘੰਟਾ ਹੋ ਗਿਆ ਜੀ ਮੀਂਹ ਲੱਗੇ ਨੂੰ, ਨੌਨ ਸਟਾਪ ਮੀਂਹ ਲੱਗਾ ਹੋਇਆ। ਚੈੱਕ ਕਰ ਸਕਦੇ ਹੋ ਜੀ, ਨੌਨ ਸਟਾਪ ਲੱਗਾ ਹੋਇਆ ਜੀ। ਬਾਕੀ ਪਤਾ ਨਹੀਂ ਕਿੰਨੀ ਕੁ ਦੇਰ ਹੋਰ ਰਹਿਣਾ ਆ। ਤੇ ਟਾਈਮ ਹੋ ਗਿਆ ਜੀ, 5 ਵੱਜ ਚੁੱਕੇ ਆ। ਦੇਖਦੇ ਕਿੰਨੇ ਵਜੇ ਤੱਕ ਨਿਕਲਦੇ ਆਪਾਂ ਮੀਂਹ ਹਟੇ ਤੇ।
ਲੋ ਵੀ ਦੋਸਤੋ, ਲਗਾਤਾਰ ਪੌਣਾ ਘੰਟਾ ਮੀਂਹ ਪੈਣ ਤੋਂ ਬਾਅਦ ਹਟ ਚੁੱਕਾ ਹੈ ਜੀ ਤੇ ਹੁਣ ਆਪਾਂ ਚੱਲਦੇ ਆ ਜੀ। ਦੋਸਤੋ, ਆਹ ਦੇਖੋ ਜੀ, ਪਾਣੀ ਦੇ ਵਹਾਅ ਨਾਲ ਕਿੰਨੀ ਤੇਜ਼ ਯਾਨੀ ਕਿ ਨਾ ਰੋਡ ਪੱਥਰ ਰੁੜੇ ਹੋਏ ਆ, ਰੋਡ ਤੇ ਆਏ ਹੋਏ ਆ। ਬੜੀ ਯਾਨੀ ਕਿ ਤੇਜ਼ ਬਾਰਿਸ਼ ਪਈ ਆ। ਅਸੀਂ ਆ ਚੁੱਕੇ ਮਾਤਾ ਚਿੰਤਪੁਰਨੀ ਤੋਂ ਅਗਲੀ ਸਾਈਡ ਨੂੰ, ਭਰਵਾਈ ਤੋਂ ਕਿਲੋ 1.5 ਕਿਲੋਮੀਟਰ ਉਰੇ ਆ ਚੁੱਕੇ ਆ। ਦੇਖੋ ਜੀ, ਪੱਥਰ ਕਿੱਦਾਂ ਖੁੱਲੇ ਹੋਏ ਆ। ਪਿੱਛੇ ਜੇ ਥੋੜਾ ਪਿੱਛੇ ਦੇਖਿਆ ਰੋਡ ਤੇ ਯਾਨੀ ਕਿ ਕਾਫੀ ਪੱਥਰ ਰੁੜ ਕੇ ਆਏ ਹੋਏ ਸੀਗੇ, ਵੱਡੇ ਵੱਡੇ ਪੱਥਰ। ਲਓ ਜੀ, ਦੇਖੋ। ਇੱਦਾਂ ਹੁੰਦੀ ਆ ਜੀ ਪਹਾੜੀ ਇਲਾਕੇ 'ਚ ਮੀਂਹ ਦੇ ਕਾਰਨ। ਆਹ ਦੇਖੋ, ਬਜਰੀ ਰੁੜ ਕੇ ਆਈ ਹੋਈ ਆ, ਵੱਡੇ ਵੱਡੇ ਪੱਥਰ ਵੀ ਰੁੜ ਕੇ ਆਏ ਹੋਏ ਆ। ਇਹੋ ਜਿਹਾ ਹੋ ਜਾਂਦਾ ਹੈ ਜੀ ਮੀਂਹ ਦੇ ਦਿਨਾਂ 'ਚ ਆਪਣਾ ਹਿਮਾਚਲ।
ਤੇ ਚਲੋ ਦੋਸਤੋ, ਕਰਦੇ ਆ ਜੀ ਇਸ ਬਲੌਗ ਨੂੰ ਐਂਡ। ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਜ਼ਰੂਰ ਕਰਨਾ ਔਰ ਨਵੇਂ ਹੈਗੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਜੈ ਮਾਤਾ ਦੀ।